ਜੀ ਵੀਰ ਜੀ, welcome ਹੈ ਜੀ ਸੰਧੂ ਡੈਅਰੀ ਫਾਰਮ ਮੋਗਾ ਦੇ ਵਿੱਚ। ਸੋ ਅੱਜ ਦੀ ਵੀਡੀਓ ਆਪਣੇ ਫਾਰਮ ਦੀ ਵੀਡੀਓ ਹੀ ਆ। ਹੈ ਭਾਵੇਂ ਛੋਟਾ ਵਾ, ਪਰ ਆਪਣੇ ਲਈ ਵਧੀਆ। ਇੱਥੇ ਆਪਣਾ ਵਧੀਆ ਸ਼ੌਂਕ ਹੋ ਜਾਂਦਾ ਆ। ਆਪਣੀ ਲਾਡੋ ਤੇ ਬਿੱਲੋ ਆਖਿਆ ਕੈਮਰਾ ਵਿਖਾਇਆ ਤਾਂ ਭੱਜ ਕੇ ਆਉਂਦੀ ਇੱਕਦਮ, ਪਤਾ ਨਹੀਂ ਕੀ ਆ, ਦੀ ਫੋਟੋ ਭਾਲਦੀ ਵਿੱਚ। ਲੈ ਇਹਦੇ ਤੇ ਵੀਰੇ ਆਪਾਂ ਨੂੰ ਚੈਨਲ ਦਾ ਸ਼ੌਂਕ ਪਿਆ ਸੀ, ਕਿਉਂਕਿ ਇਹ ਆਪਣੇ ਘਰ ਦੀ ਹੋਮ ਬਰੀਡ ਆ। ਜਿਉਂ ਇਹ ਜੰਮੀ ਉਦੋਂ ਦੀਆਂ ਵੀਡੀਓ ਬਣਾਉਣੀਆਂ ਸਟਾਰਟ ਕੀਤੀਆਂ, ਉਦੋਂ ਪਹਿਲਾਂ ਹੈ ਨਹੀਂ ਸੀ ਕੋਈ ਆਪਾਂ ਨੂੰ ਇੰਨਾ ਸ਼ੌਂਕ ਸ਼ੌਂਕ। ਇਹ ਤੋਂ ਸਟਾਰਟ ਹੋਇਆ, ਉਦੋਂ ਬਾਅਦ 'ਚ ਆਪਾਂ ਆਹ ਆਈ ਆਪਣੇ ਕੋਲ। ਹੁਣ ਇਹ ਇਸ ਟਾਈਮ ਗੱਭਣ ਕਰਾ ਦਿੱਤੀ ਆ ਬਈ ਪਾਰਸ ਬੁੱਲ ਤੋਂ। ਬਾ ਮਹਾਰਾਜ ਕਿਰਪਾ ਕਰੇ ਗੱਭ ਰਹਿ ਜੇ। ਤੇ ਇਹਦੀ ਆਪਾਂ ਜਿਵੇਂ ਦੀ ਇਹਦੀ ਬਰੀਡ ਆ, ਇਹ ਵੀਰੇ ਆਪ ਡਾਇਮੰਡ ਦੀ ਆ। ਇਹਦਾ ਤੁਹਾਨੂੰ ਲਾਈ ਚਵਾਈ ਕਰਾਵਾਂਗੇ ਆਪਾਂ, ਕਰਮ ਵਾਲੀ ਸੁੱਖ ਸਾਂਦ ਰਵੇ ਬਸ। ਤੇ ਆਹ ਵੱਛੀਆਂ ਆਪਣੀਆਂ, ਇੱਕ ਆਹ ਨੀਲੀ ਰਾਵੀ ਦੀ, ਇਹ ਮੈਂ ਮਗਰ ਆਈ ਸੀ। ਬਾਕੀ ਅਜੇ ਇੱਧਰੋਂ ਮੱਝਾਂ ਵਾਲੀ ਸਾਈਡ ਤੋਂ ਸਫਾਈ ਰਹਿੰਦੀ, ਨਵਾ ਦਿੱਤੀਆਂ। ਇੱਕ ਆਹ ਰਹੀ ਆਪਣੀ ਮਾਰਕਿੰਗ ਦੇ ਵਿੱਚ ਆਉਂਦੀ ਨੀਲੀ ਦੀ। ਆਹ ਆਪਣੀਆਂ ਮੋਹਰਾਂ ਦੀਆਂ ਵੱਡੀਆਂ ਮੱਝਾਂ। ਇਹਦੀ ਧੀ ਆ ਉਹ ਲਾਡੋ ਆ ਬੇਟੇ। ਹੁਣ ਇਹਦੇ ਮਗਰ ਆਪਣਾ ਮੇਲ ਕਾਫ ਨੂੰ ਜਨਮ ਦਿੱਤਾ ਇਹਨੇ ਪਾਰਸ ਬੁੱਲ ਦੇ, ਤੇ ਇਹਦਾ ਨਾਮ ਆਪਾਂ ਨੂਰਾ ਰੱਖਿਆ। ਇਹਦੀਆਂ ਅਲੱਗ ਤੋਂ ਵੀਡੀਓ ਪਾਇਆ ਕਰਾਂਗੇ ਆਪਾਂ। ਢਾਈਆਂ ਤਿੰਨ ਮਹੀਨਿਆਂ ਦਾ ਹੋ ਗਿਆ ਇਹ, ਢਾਈਆਂ ਦਾ ਹੋਊਗਾ। ਤੇ ਇੱਕ ਆਹ ਆਪਣੀ ਮੱਝ ਨੀਲੀ ਰਾਵੀ ਦੀ ਆਪਾਂ ਖਰੀਦੀ ਸੀ, ਇਹ ਹੋ ਗਈ ਖਰਾਬ, ਬੱਚਾ ਅੰਦਰ ਘੁੰਮ ਗਿਆ ਸੀ ਇਹਦੇ, ਮਸਾਂ ਹੀ ਬਚਾਈ ਇੱਕ ਹਿਸਾਬ ਦੀ। ਹੁਣ ਤਾਂ ਮੈਂ ਹੋਰ ਹੀ ਹੋ ਗਈ, ਪਹਿਲਾਂ ਜੋਬਨ ਹੋਰ ਸੀ। ਬਾਕੀ ਇੱਧਰੋਂ ਇਹ ਸਾਫ ਸਫਾਈ ਚੱਲਣ ਦੀ, ਮੈਂ ਸੋਚਿਆ ਵੀਡੀਓ ਬਣਾ ਲਈਏ। ਤੇ ਵੀਡੀਓ ਕਿੱਦਾਂ ਲੱਗਦੀ ਹੁੰਦੀ ਆਪਣੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਚੈਨਲ ਆਪਣੇ ਨੂੰ ਕਰ ਲਿਆ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਤੇ ਸੇਲ ਪਰਚੇਜ਼ ਦੀਆਂ ਵੀਡੀਓ ਆਪਾਂ ਪਾਉਂਦੇ ਹਾਂ ਆਪਣੇ ਪਸ਼ੂਆਂ ਦੀਆਂ, ਸੇਲ ਪਰਚੇਜ਼ ਦਾ ਵੀ ਕੰਮ, ਉਹ ਵੀ ਵੀਡੀਓ ਵੇਖਿਆ ਕਰੋ ਜਾ ਕੇ, ਤੇ ਕਮੈਂਟ ਜ਼ਰੂਰ ਕਰਿਆ ਕਰੋ ਬਾਈ ਕਿਵੇਂ ਲੱਗੀ ਵੀਡੀਓ ਸਾਰਿਆਂ ਨੂੰ। ਤੇ ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਲਿਓ ਵੀਰ ਭਰਾ ਜਿੰਨੇ ਵੀ ਸਾਰੇ ਪਿਆਰ ਕਰਨ ਵਾਲੇ। ਧੰਨਵਾਦ।